ਹੁਣ ਦੁਬਾਰਾ ਪਿੰਡਾਂ 'ਚ ਦੌਰਾ ਕਰ ਰਹੇ ਨੇ। ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਕਹਾਂਗੇ ਵੀ ਪਿੰਡ 'ਚ ਆਉਣ ਤੋਂ ਪਹਿਲਾਂ ਇੱਕ ਵਾਰੀ ਸਾਡੀ ਸੜਕ ਦਾ ਹੱਲ ਕਰਕੇ ਜ਼ਰੂਰ ਆਉਣ, ਉਂਝ ਨਾ ਹੀ ਆਉਣ ਤਾਂ ਚੰਗੀ ਗੱਲ ਹੈ। ਜੇ ਜ਼ਰੂਰੀ ਹੈ ਵੀ ਜੇ ਸਾਡਾ ਕੰਮ ਨਹੀਂ ਹੋਣਾ ਤਾਂ ਫਿਰ ਅਸੀਂ ਵੋਟਾਂ ਕਿਹਨੂੰ ਪਾਉਣੀਆਂ ਨੇ? ਵੋਟਾਂ ਤਾਂ ਕੰਮ ਨੂੰ, ਵੋਟਾਂ ਕੰਮ ਨਾਲ ਹੀ ਪੈਣੀਆਂ ਨੇ ਜੀ। ਇੱਥੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਮੇਰੇ ਪਿੰਡ ਦਾ ਕੋਈ ਵੀ ਹੈ, ਚਾਹੇ ਸਾਡਾ ਕਿਸੇ ਤਰੀਕੇ ਨਾਲ ਹੀ ਅਸੀਂ ਰਹਿੰਦੇ ਹਾਂ ਪਿੰਡ ਦੇ ਵਿੱਚ, ਪਰ ਉਹ ਹੈ ਤਾਂ ਸਾਡੇ ਪਿੰਡ ਦਾ ਨਾ, ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਇਸ ਕਰਕੇ ਮੇਰੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿੰਨਾ ਵੀ ਛੇਤੀ ਹੋ ਸਕੇ ਇਸ ਸੜਕ ਦਾ ਹੱਲ ਕਰਕੇ ਆਉਣ। ਗੁਰਪ੍ਰੀਤ ਸਿੰਘ ਜੀ ਬਣਾਵਾਲੀ ਸਾਹਿਬ, ਅਸੀਂ ਵੋਟਾਂ ਉਹਨਾਂ ਨੂੰ ਹੀ ਪਾਉਣੀਆਂ ਨੇ, ਪਰ ਜੇ ਸਾਡੇ ਇਹ ਹੱਲ ਨਹੀਂ ਕਰਦੇ ਫਿਰ ਵੋਟਾਂ ਤੋਂ ਵੀ ਸਾਡਾ ਜਵਾਬ ਹੀ ਹੈ ਜੀ।
ਬਸ ਮੈਂ ਕਹਿੰਦਾ ਸੜਕ ਦਾ ਕੀ ਬਣੂ, ਸਾਡੇ ਪਿੰਡ ਦਾ ਪ੍ਰਧਾਨ ਨਹੀਂ ਚੁਣ ਸਕਿਆ ਜੀ ਬਣਨ ਵਾਲੀ ਹਾਲ ਤੱਕ। ਵੀ ਸਾਡੇ ਪਿੰਡ ਦਾ ਪ੍ਰਧਾਨ ਕੌਣ, ਦਰੀਆਂ ਕਿਹੜਾ ਵਿਛਾਊਗਾ? ਦਰੀ ਨਹੀਂ ਵਿਛਾਉਣ ਜੋਗਾ ਬੰਦਾ ਇੱਥੇ ਆਇਆ ਜੀ। ਮੈਂ ਗਰੰਟੀ ਕਰਦਾ ਜੇ ਧਰਮਸ਼ਾਲਾ ਕੋਈ ਰਵਿਦਾਸ ਮੰਦਿਰ ਕੋਈ ਦਰੀ ਵਿਛਾਓ ਤਾਂ ਉੱਥੇ ਮੈਂ ਚੁਕਾ ਦੂੰਗਾ ਜੀ ਦਰੀਆਂ।
ਅੱਛਾ, ਕੋਈ ਬੰਦਾ ਹੀ ਹੈ ਨਹੀਂ ਆਗੂ।
ਬੰਦਾ ਹੀ ਨਹੀਂ ਆਗੂ ਜੀ।
ਠੀਕ ਹੈ।
ਠੀਕ ਹੈ ਜੀ, ਪ੍ਰਧਾਨ ਨਹੀਂ ਚੁਣਿਆ, ਉਹ ਚਾਰ ਪ੍ਰਧਾਨ ਨੇ, ਉਹ ਕਹਿੰਦਾ ਮੈਂ, ਉਹ ਕਹਿੰਦਾ ਮੈਂ, ਪ੍ਰਧਾਨ ਨਹੀਂ ਬਣਨ ਵਾਲੇ ਚੁਣ ਸਕਦਾ, ਸੜਕ ਕੀ ਬਣਾਊਗਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਖੜੇ ਹਾਂ ਪਿੰਡ Phusmandi ਵਿਖੇ। ਪਿਛਲੇ ਦਿਨੀ ਘੱਗਰ ਨਦੀ ਦਾ ਜੋ ਹੜ੍ਹ ਆਇਆ ਸੀ, ਹੜ੍ਹ ਆਉਣ ਤੋਂ ਬਾਅਦ ਹਾਲਾਂਕਿ ਕੁਝ ਫਸਲਾਂ ਬੀਜੀਆਂ ਵੀ ਜਾ ਚੁੱਕੀਆਂ ਸੀ, ਪਰ ਕਿਤੇ ਨਾ ਕਿਤੇ ਕਾਫੀ ਜਿਹੜੇ ਪਿੰਡਾਂ ਦੇ ਪਿੰਡ ਹੈ ਜਿਹੜੇ ਬਰਬਾਦ ਹੋ ਗਏ ਸੀ, ਲੋਕ ਘਰਾਂ ਚੋਂ ਬੇਘਰ ਹੋ ਗਏ ਸੀ, ਕਈ ਘਰ ਉੱਜੜ ਚੁੱਕੇ ਸੀ ਤੇ ਕਈ ਮਕਾਨ ਜਿਹੜੇ ਡਿੱਗ ਚੁੱਕੇ ਸੀ ਤੇ ਫਸਲਾਂ ਬਰਬਾਦ ਹੋ ਚੁੱਕੀਆਂ ਸੀ ਤੇ ਬਹੁਤ ਸਾਰੇ ਰਾਸਤੇ ਵੀ ਜਿਹੜੇ ਬੰਦ ਹੋ ਚੁੱਕੇ ਸੀ, ਜਿਨ੍ਹਾਂ ਦਾ ਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਪਿੰਡ ਆ ਹਜੇ ਤੱਕ ਵੀ ਇਸ ਦਾ ਸੰਤਾਪ ਹੈ ਜਿਹੜਾ ਹੰਢਾ ਰਹੇ ਨੇ। ਤੇ ਇਸੇ ਤਰ੍ਹਾਂ ਦੀ ਕਹਾਣੀ ਹੈਗੀ ਹੈ sardulgarh ਦੇ ਪਿੰਡ Phusmandi ਦੀ। ਸਾਧੂਵਾਲਾ ਤੋਂ Phusmandi ਨੂੰ ਜਾਣ ਵਾਲੀ ਸੜਕ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਸੀ, ਯਾਨੀ ਕਿ ਅੱਧੀ ਸੜਕ ਹੈ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਤੇ ਸਿਰਫ ਇੱਕ ਸਾਧਨ ਹੀ ਹੈਗਾ ਜਿਹੜਾ ਸੜਕ ਉੱਤੋਂ ਦੀ ਲੰਘ ਸਕਦਾ ਤੇ ਇੱਥੇ ਕੋਈ ਵੀ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ, ਕਿਉਂਕਿ ਇੱਥੋਂ ਸਕੂਲ ਵੈਨਾਂ ਵੀ ਲੰਘਦੀਆਂ ਤੇ ਹੁਣ ਜਿਵੇਂ ਕਣਕ ਦਾ ਸੀਜ਼ਨ ਹੈ ਜਿਹੜਾ ਚੱਲ ਰਿਹਾ ਤਾਂ ਵੱਡੇ ਟਰਾਲੇ ਜਿਹੜੇ ਭਾਰੀ ਵਾਹਨ ਹੈ ਉਹ ਵੀ ਇੱਥੋਂ ਦੀ ਗੁਜ਼ਰਨਗੇ ਤਾਂ ਕਿਤੇ ਨਾ ਕਿਤੇ ਕਿਸੇ ਵੇਲੇ ਵੀ ਵੱਡਾ ਹਾਦਸਾ ਜਿਹੜਾ ਹੋ ਸਕਦਾ ਤੇ ਰਾਤ ਨੂੰ ਆਉਣ ਵਾਲੇ ਰਾਹਗੀਰ ਵੀ ਕਾਫੀ ਜਿਹੜੇ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਤੇ ਆਪਣੇ ਨਾਲ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਪਿੰਡ Phusmandi ਦੇ ਵਸਨੀਕ ਹੈ ਜਿਹੜੇ ਉਹ ਆਪਣੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਸੜਕ ਨੂੰ ਲੈ ਕੇ, ਕਿਉਂਕਿ ਕਾਫੀ ਤਰਾਸਦੀ ਵਾਲੀ ਇਹ ਸਰਕਾਰਾਂ ਵਾਸਤੇ ਜਾਂ ਪ੍ਰਸ਼ਾਸਨ ਵਾਸਤੇ ਗੱਲ ਹੈ ਕਿ ਤਕਰੀਬਨ 6 ਮਹੀਨਿਆਂ ਤੋਂ ਉੱਪਰ ਦਾ ਸਮਾਂ ਜਿਹੜਾ ਘੱਗਰ ਨੂੰ ਆਈ ਨੂੰ ਹੋ ਚੁੱਕਿਆ ਤੇ 6 ਮਹੀਨਿਆਂ ਦੇ ਬਾਅਦ ਤੱਕ ਵੀ ਜਿਹੜੀ ਇਹ ਸੜਕ ਹੈ ਹਜੇ ਤੱਕ ਹੈ ਨਹੀਂ ਬਣੀ, ਤਾਂ ਕਿਤੇ ਨਾ ਕਿਤੇ ਇਹ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕ ਬਹੁਤ ਵੱਡੀ ਤਰਾਸਦੀ ਵਾਲੀ ਆਪਾਂ ਗੱਲ ਹੈ ਜਿਹੜੀ ਕਹਿ ਸਕਦੇ ਹਾਂ, ਕਿਉਂਕਿ ਇਸ ਸੜਕ ਦੇ ਟੁਕੜੇ ਨੂੰ ਬਣਾਉਣ ਲਈ ਜਦੋਂ ਕੋਈ ਹਾਦਸਾ ਹੋਇਆ ਤਾਂ ਜਿਉਂ ਹੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰਾਂ ਦੇ ਨੁਮਾਇੰਦੇ ਇੱਥੇ ਜ਼ਰੂਰ ਪਹੁੰਚਣਗੇ ਤੇ ਜਾਂ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀਆਂ ਕਰਨ ਲਈ ਜ਼ਰੂਰ ਪਹੁੰਚਣਗੇ। ਆਪਣੇ ਨਾਲ ਪਿੰਡ ਵਾਸੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਜੀ?
ਬਾਈ ਜੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੀ ਇਹ ਮੁਸੀਬਤ ਦੀ ਘੜੀ ਦੇ ਵਿੱਚ ਸਾਡਾ ਸਾਥ ਦੇਣ ਸਾਡੇ ਪਿੰਡ Phusmandi ਵਿੱਚ ਪਹੁੰਚੇ ਹੋ।
ਕੀ ਨਾਮ ਹੈ ਬਾਈ?
ਮੇਰਾ ਨਾਮ Doctor Rajveer Pawar, Medical Practitioner Association Punjab, block Sardulgarh ਤੋਂ ਪ੍ਰੈਜ਼ੀਡੈਂਟ।
ਠੀਕ ਹੈ।
ਰਾਜਵੀਰ ਪਵਾਰ।
ਠੀਕ ਹੈ। ਰਾਜਵੀਰ ਜੀ, ਜੇ ਗੱਲ ਕਰੀਏ ਇਸ ਸੜਕ ਦੀ ਆਪਾਂ, ਤਾਂ ਇਸ ਸੜਕ ਦੀ ਕਾਫੀ ਤਰਾਸਦੀ ਵਾਲੀ ਗੱਲ ਇਹ ਹੈ ਵੀ 6 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਤੇ ਇਹ ਬਣੀ ਨਹੀਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਿਰਫ ਆਉਣ ਵਾਲੀਆਂ ਸਰਕਾਰਾਂ ਦੀ ਕਮੀ ਹੈ। ਜਿਹੜਾ ਇਹ ਸਾਨੂੰ ਬੜੀ ਝਾਕ ਸੀ, ਬੜੀ ਉਮੀਦ ਸੀ ਆਉਣ ਵਾਲੀ ਸਰਕਾਰ ਤੋਂ। ਹਰ ਕੋਈ ਲੋਕ ਬਦਲਾਵ ਚਾਹੁੰਦਾ ਸੀ ਵੀ ਅਸੀਂ ਕਾਂਗਰਸ ਵੀ ਦੇਖ ਚੁੱਕੇ ਹਾਂ, ਅਕਾਲੀ ਦਲ ਵੀ ਦੇਖ ਚੁੱਕੇ ਹਾਂ, ਲੇਕਿਨ ਆਉਣ ਵਾਲੀ ਆਪ ਦੀ ਸਰਕਾਰ ਹੈ, ਇਹ ਤੋਂ ਸਾਨੂੰ ਬਹੁਤ ਉਮੀਦਾਂ ਸੀ। ਅਸੀਂ ਦਿਨ ਰਾਤ ਇੱਕ ਕਰਕੇ, ਸਾਡੇ ਮਾਨਯੋਗ ਬਹੁਤ ਹੀ ਸਤਿਕਾਰਯੋਗ ਨੇ ਐਡਵੋਕੇਟ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਜੋ ਦਿਨ ਰਾਤ ਸਾਡੇ ਨਾਲ ਵਿਚਰੇ ਸੀ, ਬਾਹਰ ਧਰਨਿਆਂ 'ਤੇ ਜਾਂਦੇ ਰਹੇ, ਸਾਨੂੰ ਮਿਲਦੇ ਰਹੇ ਹੈ। ਸਾਨੂੰ ਉਹਨਾਂ ਨਾਲ ਭਰਾਵਾਂ ਵਰਗਾ ਸਾਥ ਸੀ, ਆਸਾਂ ਵੀ ਸੀ। ਲੇਕਿਨ ਕੀ ਹੋਇਆ ਸਾਥੀਓ, ਜਦੋਂ ਇਹ ਸਾਡਾ ਫਲੱਡ ਆਇਆ ਤੇ ਫਲੱਡ ਦੇ ਵਿੱਚ ਸਾਰੇ ਪਿੰਡ ਨੇ ਫਲੱਡ ਦਾ ਸਾਹਮਣਾ ਕੀਤਾ, ਪਾਣੀ ਨਾਲ ਦਿਨ ਰਾਤ ਲੜਦੇ ਰਹੇ। ਲੇਕਿਨ ਸਾਡੀ ਇੱਕ ਬਦਕਿਸਮਤੀ ਐਸੀ ਕਿ ਸਾਡਾ ਸਾਰੀਆਂ ਫਸਲਾਂ ਵੀ ਬਰਬਾਦ ਹੋ ਗਈਆਂ, ਜਾਨੀ ਮਾਲੀ ਨੁਕਸਾਨ ਹੋਇਆ। ਸਾਡਾ Phusmandi ਤੋਂ sardulgarh ਨੂੰ ਜਾਣ ਵਾਲਾ ਰੋਡ ਬਿਲਕੁਲ ਤਬਾਹ ਹੋ ਗਿਆ ਤੇ ਜਿਸ ਦੀ ਅੱਜ ਤੱਕ ਸਾਡੇ ਪਿੰਡ ਨੂੰ ਲਵਾਰਸ ਛੱਡ ਕੇ ਇਸ ਸਰਕਾਰ ਨੇ ਸਾਡੇ ਪਿੰਡ ਕੰਨੀ ਕਦੇ ਕਿਸੇ ਨੇ ਨਿਗਾਹ ਨਹੀਂ ਮਾਰੀ। ਉੱਚ ਅਧਿਕਾਰੀ ਆਉਂਦੇ ਹੈ, ਗੱਡੀਆਂ ਲੈ ਕੇ ਆਉਂਦੇ, ਦੇਖ ਕੇ ਚਲੇ ਜਾਂਦੇ ਹੈ। ਲੇਕਿਨ MLA ਸਾਹਿਬ ਨੂੰ ਵੀ ਅਸੀਂ ਇੱਕ ਵਾਰੀ ਗੁਰੂ ਘਰ ਬੁਲਾਇਆ ਸੀ ਗੁਰਪੁਰਬ ਵੇਲੇ, ਉਹਨਾਂ ਨੂੰ ਆਪਣੀ ਦੁੱਖਦਾਈ ਕਹਾਣੀ ਸੁਣਾਈ ਤੇ ਉਹਨਾਂ ਨੇ ਵੀ ਸਾਨੂੰ ਝੂਠਾ ਜਿਹਾ ਤਸੱਲਾ ਦੇ ਕੇ ਸਾਨੂੰ ਤੋਰਤਾ, ਲੇਕਿਨ ਉਹਨਾਂ ਨੇ ਕੋਈ ਉਸ ਦੀ ਗੌਰ ਨਹੀਂ ਕੀਤੀ। ਇਹ ਤਾਂ ਸਾਡੇ ਨਾਲ ਉਹ ਗੱਲ ਹੋ ਗਈ ਜਿਸ ਤਰ੍ਹਾਂ ਕਿਸੇ ਦਾ ਬਜ਼ੁਰਗ ਗਲੀ ਦੇ ਉੱਤੇ ਖੜ੍ਹ ਕੇ ਪਿਸ਼ਾਬ ਕਰਿਆ ਕਰਦਾ ਸੀ ਤੇ ਲੋਕੀ ਬਹੁਤ ਉਸ ਤੋਂ ਦੁਖੀ ਹੋ ਕੇ ਕਹਿਣ ਲੱਗੇ, ਕਿਉਂ ਨਾ ਇਹ ਬਜ਼ੁਰਗ ਇੱਕ ਦਿਨ ਮਰ ਜੇ ਤੇ ਆਪਾਂ ਸੌਖੇ ਹੋ ਜਾਂਗੇ। ਟਾਈਮ ਆਇਆ, ਉਹ ਬਜ਼ੁਰਗ ਦੇ ਐਕਸਪਾਇਰ ਹੋਣ ਤੋਂ ਬਾਅਦ ਪਿੰਡ ਵਾਲੇ ਕਹਿਣ ਲੱਗੇ, ਸੌਖਾ ਹੋ ਗਿਆ ਬਈ, ਹੁਣ ਕੋਈ ਗਲੀ 'ਚ ਪਿਸ਼ਾਬ ਨਹੀਂ ਕਰੇਗਾ ਖੜ੍ਹ ਕੇ। ਲੇਕਿਨ ਉਸ ਦੇ ਪੁੱਤਰ ਨੇ ਭੱਜਦੇ ਭੱਜਦਾ ਗਲੀ 'ਚ ਭੱਜ ਕੇ ਪਿਸ਼ਾਬ ਕਰਨ ਲੱਗ ਗਿਆ। ਪਿੰਡ ਵਾਲੇ ਕਹਿਣ ਲੱਗ ਗਏ, ਉਹ ਭਲਿਓ ਮਾਨਸੋ, ਇਹਦੇ ਨਾਲੋਂ ਤਾਂ ਇਹਦਾ ਪਿਓ ਹੀ ਚੰਗਾ ਸੀ, ਇੱਕ ਜਗ੍ਹਾ ਖੜ੍ਹ ਕੇ ਤਾਂ ਪਿਸ਼ਾਬ ਕਰਦਾ ਸੀ। ਸਾਡਾ ਕਹਿਣ ਦਾ ਭਾਵ ਵੀ ਅਕਾਲੀ ਦਲ ਇਹਦੇ ਨਾਲੋਂ ਚੰਗਾ, ਜਿੱਥੇ ਸਾਨੂੰ ਇੰਨੀਆਂ ਉਮੀਦਾਂ ਸੀ, ਇਹਦੇ ਨਾਲੋਂ ਸਾਨੂੰ ਮੋਹਪੁਰ ਸਾਹਿਬ ਹੀ ਚੰਗੇ ਸੀ, ਭੂੰਦੜ ਸਾਹਿਬ ਚੰਗੇ, ਸਾਡੀ ਰੋਡ ਤਾਂ ਬਣ ਜਾਂਦਾ। ਲੇਕਿਨ ਅੱਜ ਤੱਕ ਸਾਡੀ ਸਾਰ ਨਹੀਂ ਲਈ। ਕਈ ਸਾਡੇ ਸਾਥੀ ਇਸ ਸੜਕ ਤੋਂ ਡਿੱਗੇ ਆ, ਕਈਆਂ ਨੂੰ ਫ੍ਰੈਕਚਰ ਹੋਏ ਆ। ਇੱਕ ਸਾਡਾ ਸਾਥੀ ਹੈਲਥ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ ਮਾਨਸਾ ਹੀ, ਉਹ ਇਸੇ ਰੋਡ 'ਤੇ ਡਿੱਗ ਕੇ ਉਹਦੀ ਬਾਂਹ ਫ੍ਰੈਕਚਰ ਹੋਈ ਹੈ। 5-6 ਮਹੀਨੇ ਵਿਚਾਰੇ ਨੇ ਬੈੱਡ ਰੈਸਟ ਕੀਤਾ, ਬਹੁਤ ਦੁਖੀ ਹੋਇਆ। ਇੱਕ ਸਾਥੀ ਸਾਡਾ ਹੋਰ ਹੈ, ਉਹ ਵੀ ਦੋਨੇ ਜੀ sardulgarh ਜਾ ਰਹੇ ਸੀ ਮੋਟਰਸਾਈਕਲ 'ਤੇ, ਉਹਨਾਂ ਦਾ ਵੀ ਇਸੇ ਰੋਡ ਤੋਂ ਹੀ ਡਿੱਗਣ ਕਰਕੇ ਕਾਫੀ ਜ਼ਿਆਦਾ ਉਹਦੀ ਮਿਸਿਜ ਨੂੰ ਸੱਟ ਵੱਜੀ ਅਤੇ ਉਹਨਾਂ ਨੂੰ ਬਠਿੰਡੇ ਐਡਮਿਟ ਰਹਿਣਾ ਪਿਆ, ਪਟਿਆਲੇ ਜਾਣਾ ਪਿਆ। ਕਾਫੀ ਜ਼ਿਆਦਾ ਨੁਕਸਾਨ ਹੋਇਆ, ਲੇਕਿਨ ਪਰਮਾਤਮਾ ਦੀ ਮਿਹਰ ਹੈ, ਜੇ ਕਿਸੇ ਦੀ ਜਾਨ ਨਹੀਂ ਗਈ। ਇਹ ਗੌਰਮੈਂਟ ਉਡੀਕ ਕਰ ਰਹੀ ਹੈ ਕਦੋਂ ਕਿੰਨੇ ਬੰਦਿਆਂ ਦੀ ਜਾਨ ਇਸ ਰੋਡ ਦੇ ਉੱਤੇ ਖਤਮ ਹੋ ਰਹੀ ਹੈ, ਜਾਏਗੀ, ਫਿਰ ਸੜਕ ਵੀ ਬਣੇਗੀ ਉਸ ਤੋਂ ਬਾਅਦ। ਲੇਕਿਨ ਅੱਜ ਤੱਕ ਸਾਡੀ ਕਿਸੇ ਵੀ MLA ਨੇ, MP ਨੇ, ਕਿਸੇ ਉੱਚ ਅਧਿਕਾਰੀ ਨੇ ਸਾਡੀ ਸੁਣਾਈ ਨਹੀਂ ਕੀਤੀ। ਤੇ ਸਾਡੇ ਮਾਨਯੋਗ, ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦੇ ਪਿੱਛੇ ਅਸੀਂ ਦਿਨ ਰਾਤ ਇੱਕ ਕਰਕੇ, ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਂਵਾਲੀ ਵਾਲੇ ਸ਼ਾਇਦ ਸੁਣ ਲੈਣ ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹੋਵਾਂਗਾ। ਇੱਕ ਵਾਰੀ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਫਿਰ ਦੁਬਾਰਾ ਆ ਕੇ ਸੜਕ ਨੂੰ ਦੇਖਣ ਤੇ ਸਾਨੂੰ ਦੁਖੀ ਹੋਇਆਂ ਦੀ ਬਾਂਹ ਪਕੜ ਕੇ ਅਦੋਂ ਆਉਣਾ ਜਾਣਾ sardulgarh ਤੱਕ ਸਾਡਾ ਸਫਲ ਬਣਾ ਦੇਣ। ਸਾਡਾ ਕੋਈ ਰਿਸ਼ਤੇਦਾਰ ਵੀ ਆਉਂਦਾ ਹੈ, ਉਹ ਵੀ ਵੇਲੇ ਕੁਵੇਲੇ ਡਰਦਾ, ਇਸ ਰੋਡ ਉੱਤੋਂ ਦੀ ਨਹੀਂ ਆਉਂਦਾ। ਘਰ ਘਰ ਇੱਕ ਇੱਕ ਬੱਚਾ ਹੈ। ਰਾਤ ਨੂੰ ਜਦੋਂ 8 ਵੱਜ ਜਾਂਦੇ, 9 ਵੱਜ ਜਾਂਦੇ ਤਾਂ ਮਾਂ ਪਿਓ ਦੇ ਸਾਹ ਸੁੱਕ ਜਾਂਦੇ ਸਾਥੀਓ, ਵੀ ਸਾਡਾ ਬੱਚਾ sardulgarh ਤੋਂ Phusmandi ਆ ਰਿਹਾ ਹੈ ਤੇ ਰਸਤੇ 'ਚ ਕੋਈ ਐਸੀ ਅਣਹੋਣੀ ਘਟਨਾ ਨਾ ਹੋ ਜੇ। ਜਦੋਂ ਤੱਕ ਬੱਚਾ ਘਰ ਨਹੀਂ ਆਉਂਦਾ, ਮਾਂ ਪਿਓ ਨੂੰ ਰੋਟੀ ਖਾਣਾ ਦੂਰ ਦੀ ਗੱਲ ਹੈ, ਪਾਣੀ ਪੀਣਾ ਵੀ ਮੁਸ਼ਕਲ ਹੋ ਜਾਂਦਾ ਹੈ ਰੋਡ ਦੇ ਫਿਕਰ ਦੇ ਵਿੱਚ। ਲੇਕਿਨ ਸਾਡੀ ਇਹ ਰੋਡ ਦੀ ਕੋਈ ਸੁਣਾਈ ਨਹੀਂ ਕਰ ਰਿਹਾ। ਤੇ ਮੈਂ ਫਿਰ ਦੁਬਾਰਾ ਤੋਂ ਸਾਡੇ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਂਵਾਲੀ ਵਾਲੇ ਨੂੰ ਤੇ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੇ ਆਉਣ ਤੇ ਇਹ ਰੋਡ ਨੂੰ ਦੇਖ ਤੇ ਇਹਦਾ ਮਸਲਾ ਹੱਲ ਕਰਨ। ਪਹਿਲਾਂ ਤਾਂ ਟਾਈਮ ਹੋਇਆ ਕਰਦਾ ਸੀ, ਜਦੋਂ ਸਰਕਾਰ ਅਕਾਲੀ ਦਲ ਬਾਦਲ ਦੀ ਹੁੰਦੀ ਤਾਂ ਸਾਡਾ MLA Congress ਦਾ ਹੋਇਆ ਕਰਦਾ ਸੀ, ਜੇ ਸਰਕਾਰ ਕਾਂਗਰਸ ਦੀ ਹੁੰਦੀ ਤਾਂ ਸਾਡਾ MLA Akali Dal ਦਾ ਹੋਇਆ ਕਰਦਾ ਸੀ, ਉਲਟ ਹੁੰਦਾ ਸੀ। ਜਦੋਂ ਅਸੀਂ ਕਹਿੰਦੇ ਸਾਨੂੰ ਜਵਾਬ ਮਿਲ ਜਾਂਦਾ ਸੀ ਵੀ ਸਾਨੂੰ MLA ਉਲਟ ਬਣਾਤਾ, ਲੇਕਿਨ ਤਾਂ ਵੀ ਜਿੰਨਾ ਹੋਇਆ ਕਰਾਂਗੇ, ਉਹ ਕਰਦੇ ਵੀ ਸੀ। ਲੇਕਿਨ ਹੁਣ ਤਾਂ ਸਰਕਾਰ ਵੀ ਸਾਡੀ ਹੈ ਤੇ MLA ਵੀ ਸਾਡਾ ਹੈ। ਲੇਕਿਨ ਸਾਨੂੰ ਦੁੱਖ ਇਸੇ ਗੱਲ ਦਾ ਹੀ ਹੈ, ਪਿੰਡ ਦਾ ਹਰ ਕੋਈ ਬੰਦਾ ਸਾਨੂੰ ਹੀ ਆ ਕੇ ਕਹਿ ਦਿੰਦਾ ਹੈ, ਡਾਕਟਰ ਸਾਹਿਬ ਬੜੇ ਤੁਸੀਂ ਮਾਣ ਨਾਲ ਸਾਨੂੰ ਮਗਰ ਲਾਇਆ ਸੀ ਤੇ ਹੁਣ ਦੱਸੋ ਕੀ ਕਰੀਏ।
ਬਿਲਕੁਲ।
ਸਾਨੂੰ ਬੋਲਣ ਦਾ ਜਵਾਬ ਨਹੀਂ ਅੱਗੋਂ ਮਿਲ ਰਿਹਾ ਕੋਈ। ਧੰਨਵਾਦ ਸਾਥੀਓ ਤੁਹਾਡਾ ਬਹੁਤ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਭਰਾ ਨੇ ਕਾਫੀ ਵਧੀਆ ਗੱਲ ਵੀ ਕੀਤੀ ਹੈ ਵੀ ਕਹਿੰਦੇ ਜਿਸ ਦੀ ਸਰਕਾਰ ਹੈ ਉਸ ਦਾ ਹੀ MLA ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਵਿਕਾਸ ਕਾਰਜਾਂ ਪੱਖੋਂ ਪਿੰਡ Phusmandi ਦੇ ਜਿਹੜੇ ਕੰਮ ਨੇ, Phusmandi ਦੀ ਜਿਹੜੀ ਸੜਕ ਹੈ, ਕਾਫੀ ਹੱਦ ਤੱਕ ਰੁਕੇ ਹੋਏ ਨੇ। ਤੇ ਆਪਣੇ ਨਾਲ ਹੋਰ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਪੁੱਛਦੇ ਹਾਂ, ਆਪਾਂ ਜਾਣਦੇ ਹਾਂ ਅੱਗੇ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਸਤਪਾਲ ਹੈ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਹਾਂ।
ਅੱਛਾ, ਫਿਰ ਆਮ ਆਦਮੀ ਪਾਰਟੀ ਦੇ ਵਰਕਰੋਂ ਤਾਂ ਬਾਈ ਜੀ ਫਿਰ ਹਜੇ ਤੱਕ ਸੜਕ ਦਾ ਕੀ ਹਾਲਾਤ ਨੇ, ਤੁਸੀਂ ਆਪ ਹੀ ਦੇਖੋ ਤੁਹਾਡੀ ਸਰਕਾਰ 'ਚ।
ਬਸ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ ਬੜੇ ਚਾਵਾਂ ਨਾਲ ਬਣਾਏ ਸੀਗੇ, ਪਰ ਦੁੱਖ ਦੀ ਗੱਲ ਹੈ ਵੀ ਕੋਈ ਗੱਲਬਾਤ ਨਹੀਂ ਸੁਣਨ ਆ ਰਹੀ ਕੋਈ ਸਰਕਾਰ ਜਾਂ ਕੋਈ ਪ੍ਰਸ਼ਾਸਨ ਤੌਰ ਤੇ। 6 ਮਹੀਨਿਆਂ ਤੋਂ ਬਾਅਦ ਵੀ ਅਸੀਂ ਇਸ ਸੜਕ ਦੇ ਉੱਤੇ ਇਸੇ ਤਰ੍ਹਾਂ ਹੀ ਵਾਰੀ-ਵਾਰੀ ਤੁਹਾਡੀ ਮੀਡੀਆ ਰਾਹੀਂ ਆਵਾਜ਼ ਪਹੁੰਚਾ ਰਹੇ ਹਾਂ, ਪਰ ਆਵਾਜ਼ ਸੁਣ ਕੇ ਵੀ ਕੋਈ ਆਵਾਜ਼ ਨਹੀਂ ਸਾਡੀ ਸੁਣ ਰਿਹਾ। ਪਤਾ ਨਹੀਂ ਕੀ ਗੱਲ ਹੈ। ਪਰ ਅਸੀਂ ਗੁਰਪ੍ਰੀਤ ਬਣਾਲੀ ਨੂੰ ਇੱਥੇ ਪ੍ਰੋਗਰਾਮ ਸੀ, ਉਦੋਂ ਵੀ ਦੱਸਿਆ ਗਿਆ ਸੀਗਾ। ਬਸ ਇੱਕ ਵਾਰੀ ਕਹਿ ਦਿੰਦੇ ਨੇ ਹਾਂ ਜੀ ਤੁਹਾਡੀ ਗੱਲਬਾਤ ਸੁਣਵਾਈ ਹੋ ਰਹੀ ਹੈ, 18 ਫੁੱਟੀ ਬਣੂਗੀ, 12 ਫੁੱਟੀ ਬਣੂਗੀ। ਸਾਨੂੰ ਤਾਂ ਲੱਗਦਾ ਵੀ 10 ਫੁੱਟੀ ਬਣ ਜੇ ਬੜੀ ਵਧੀਆ ਹੈ। ਅਤੇ ਬਾਕੀ ਹੁਣ ਦੁਬਾਰਾ ਪਿੰਡਾਂ 'ਚ ਦੌਰਾ ਕਰ ਰਹੇ ਨੇ। ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਕਹਾਂਗੇ ਵੀ ਪਿੰਡ 'ਚ ਆਉਣ ਤੋਂ ਪਹਿਲਾਂ ਇੱਕ ਵਾਰੀ ਸਾਡੀ ਸੜਕ ਦਾ ਹੱਲ ਕਰਕੇ ਜ਼ਰੂਰ ਆਉਣ, ਉਂਝ ਨਾ ਹੀ ਆਉਣ ਤਾਂ ਚੰਗੀ ਗੱਲ ਹੈ। ਜੇ ਜ਼ਰੂਰੀ ਹੈ ਵੀ ਜੇ ਸਾਡਾ ਕੰਮ ਨਹੀਂ ਹੋਣਾ ਤਾਂ ਫਿਰ ਅਸੀਂ ਵੋਟਾਂ ਕਿਹਨੂੰ ਪਾਉਣੀਆਂ ਨੇ?
ਵੋਟਾਂ ਤਾਂ ਕੰਮ ਨੂੰ, ਵੋਟਾਂ ਕੰਮ ਨਾਲ ਹੀ ਪੈਣੀਆਂ ਨੇ ਜੀ। ਇੱਥੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਮੇਰੇ ਪਿੰਡ ਦਾ ਕੋਈ ਵੀ ਹੈ, ਚਾਹੇ ਸਾਡਾ ਕਿਸੇ ਤਰੀਕੇ ਨਾਲ ਹੀ ਅਸੀਂ ਰਹਿੰਦੇ ਹਾਂ ਪਿੰਡ ਦੇ ਵਿੱਚ, ਪਰ ਉਹ ਹੈ ਤਾਂ ਸਾਡੇ ਪਿੰਡ ਦਾ ਨਾ, ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਇਸ ਕਰਕੇ ਮੇਰੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿੰਨਾ ਵੀ ਛੇਤੀ ਹੋ ਸਕੇ ਇਸ ਸੜਕ ਦਾ ਹੱਲ ਕਰਕੇ ਆਉਣ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਸਾਹਿਬ। ਅਸੀਂ ਵੋਟਾਂ ਉਹਨਾਂ ਨੂੰ ਹੀ ਪਾਉਣੀਆਂ ਨੇ, ਪਰ ਜੇ ਸਾਡੇ ਇਹ ਹੱਲ ਨਹੀਂ ਕਰਦੇ ਫਿਰ ਵੋਟਾਂ ਤੋਂ ਵੀ ਸਾਡਾ ਜਵਾਬ ਹੀ ਹੈ ਜੀ। ਬਾਕੀ ਜੋ ਵੀ ਗੱਲਬਾਤ ਹੈਗੀ ਹੈ, ਡਾਕਟਰ ਸਾਹਿਬ ਨੇ ਬਹੁਤ ਸੋਹਣੀ ਗੱਲ ਕੀਤੀ ਹੈ। ਬਾਕੀ ਧੰਨਵਾਦ ਤੁਹਾਡਾ ਜੀ।
ਬਿਲਕੁਲ ਬਿਲਕੁਲ, ਯਾਨੀ ਕਿ ਮੌਜੂਦਾ ਸਰਕਾਰ ਦੇ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਭਰਾ ਨੇ ਸਿੱਧਾ ਚੈਲੰਜ ਕੀਤਾ ਕਿ ਜੇ ਕੰਮ ਕਰਾਓਗੇ ਤਾਂ ਵੋਟਾਂ ਲੈਣ ਆਇਓ, ਨਹੀਂ ਸਾਡੇ ਪਿੰਡ 'ਚ ਵੋਟਾਂ ਲੈਣਾ ਜਿਹੜਾ ਨਾ ਆਇਓ। ਤਾਂ ਆਪਾਂ ਅੱਗੇ ਚੱਲਦੇ ਹਾਂ, ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਕੀ ਨਾਮ ਹੈ?
ਮੇਰਾ ਨਾਮ ਰੋਸ਼ਨ ਲਾਲ ਹੈ ਜੀ।
ਬਾਈ ਜੀ, ਸੜਕ ਕਾਫੀ ਟੁੱਟੀ ਹੋਈ ਹੈ, ਕਾਫੀ ਤਰਾਸਦੀ ਵਾਲੀ ਗੱਲ ਹੈ, ਕਿਉਂਕਿ ਘੱਗਰ ਆਏ ਨੂੰ 6 ਮਹੀਨਿਆਂ ਤੋਂ ਵੀ ਉੱਪਰ ਦਾ ਸਮਾਂ ਜਿਹੜਾ ਹੋ ਚੁੱਕਿਆ, ਤਾਂ ਹਜੇ ਤੱਕ ਇਹ ਬਣੀ ਨਹੀਂ। ਤੁਸੀਂ ਕੀ ਕਹਿਣਾ ਚਾਹੋਗੇ?
ਬਸ ਮੈਂ ਕਹਿੰਦਾ ਸੜਕ ਦਾ ਕੀ ਬਣੂ, ਸਾਡੇ ਪਿੰਡ ਦਾ ਪ੍ਰਧਾਨ ਨਹੀਂ ਚੁਣ ਸਕਿਆ ਜੀ ਬਣਨ ਵਾਲੀ ਹਾਲ ਤੱਕ। ਵੀ ਸਾਡੇ ਪਿੰਡ ਦਾ ਪ੍ਰਧਾਨ ਕੌਣ, ਦਰੀਆਂ ਕਿਹੜਾ ਵਿਛਾਊਗਾ? ਦਰੀ ਨਹੀਂ ਵਿਛਾਉਣ ਜੋਗਾ ਬੰਦਾ ਇੱਥੇ ਆਇਆ ਜੀ। ਮੈਂ ਗਰੰਟੀ ਕਰਦਾ ਜੇ ਧਰਮਸ਼ਾਲਾ ਕੋਲ ਰਵਿਦਾਸ ਮੰਦਿਰ ਕੋਲ ਦਰੀ ਵਿਛਾਓ ਤਾਂ ਉੱਥੇ ਮੈਂ ਚੁਕਾ ਦੂੰਗਾ ਜੀ ਦਰੀਆਂ।
ਅੱਛਾ, ਕੋਈ ਬੰਦਾ ਹੀ ਹੈ ਨਹੀਂ?
ਬੰਦਾ ਹੀ ਨਹੀਂ ਅੱਗੂ ਜੀ।
ਠੀਕ ਹੈ।
ਠੀਕ ਹੈ ਜੀ, ਪ੍ਰਧਾਨ ਨਹੀਂ ਚੁਣਿਆ, ਉਹ ਚਾਰ ਪ੍ਰਧਾਨ ਨੇ, ਉਹ ਕਹਿੰਦਾ ਮੈਂ ਆ, ਉਹ ਕਹਿੰਦਾ ਮੈਂ, ਪ੍ਰਧਾਨ ਨਹੀਂ ਬਣਨ ਵਾਲੇ ਚੁਣ ਸਕਦਾ, ਸੜਕ ਕੀ ਬਣਾਊਗਾ ਜੀ? ਤੇ ਦੂਜਾ ਨੰਬਰ ਜੀ, ਪਹਿਲੀ ਕੋਈ ਆਪ ਨੇ ਅਸੀਂ ਸੜਕ ਤੇ ਮਾੜਾ ਮੋਟਾ ਮਿੱਟੀ ਸਾਫ਼ ਕਰੀ ਹੈ, ਨਰੇਗਾ ਇੱਕ ਦਿਨ ਵੀ ਨਹੀਂ ਚੱਲੀ ਵੀ ਸੜਕ ਤੇ ਨਰੇਗਾ ਇੱਕ ਦਿਨ ਚੱਲ ਜੇ।
ਨਹੀਂ, 2 ਸਾਲ ਹੋ ਗਏ ਸਰਕਾਰ ਆਈ ਨੂੰ, ਚੱਲੀ ਨਹੀਂ ਬਾਈ?
ਨਹੀਂ ਚੱਲੀ, ਸ਼ਰੇਆਮ ਬੋਰਡ ਲੱਗੇ ਦੇਖ ਲਓ, ਆਪ ਖਾਂਦੇ ਨੇ।
ਅੱਛਾ।
1 ਰੁਪਿਆ ਹੀ ਨਹੀਂ ਆਇਆ। ਫਿਰ ਰਹੀ ਨਰਮੇ ਦੀ ਚੁਕਾਈ ਦੀ ਗੱਲ, ਕਈ 13 ਬੰਦਿਆਂ ਨੂੰ ਤਿੰਨ ਤਿੰਨ ਵਾਰਾਂ ਪੈਸੇ ਮਿਲ ਗਏ, ਮੇਰੇ ਕੋਲ 4 ਕਿੱਲੇ ਨਰਮਾ ਸੀ, 1 ਰੁਪਿਆ ਨਹੀਂ ਮਿਲਿਆ। ਆਗੂਕਾਰ ਮਾੜੇ ਨੇ ਜੀ ਇੱਥੋਂ ਦੇ, ਆਪ ਵਿੱਚ ਹਿੱਸਾ ਰੱਖਦਾ।
ਠੀਕ ਹੈ।
ਠੀਕ ਹੈ ਜੀ। ਫਿਰ ਇਹ ਸੜਕ ਬਣੇ ਤੇ ਇਹਦੀ ਮਿਣਤੀ ਹੋ ਕੇ ਪੂਰੀ ਚਾਰ ਦੀਵਾਰੀ ਹੋ ਕੇ, ਜਾਣੀ ਕਿ ਬੁਰਜੀਆਂ ਲੱਗ ਕੇ ਬਣੇ ਪੂਰੀ, ਵੀ ਇੰਨੇ ਤੱਕ ਕਰ ਕੋਈ ਵੱਢ ਨਾ ਸਕੇ।
ਵਧੀਆ ਤਰੀਕੇ ਨਾਲ ਸੜਕ
ਹਾਂਜੀ, ਤੇ ਰਹਿੰਦ ਖੂੰਹਦ 2 ਫੁੱਟ ਨੀਵੀਂ ਹੋ ਜੇ, ਬਹੁਤ ਸੋਹਣੀ ਗੱਲ, ਸਾਨੂੰ ਕੋਈ ਫਾਇਦਾ ਨਹੀਂ ਉੱਚੀ ਸੜਕ ਦਾ।
ਠੀਕ ਹੈ।
ਵੀ ਸਾਨੂੰ ਕੋਈ ਫਾਇਦਾ ਡਿੱਗ, ਸਾਡੇ ਪ੍ਰਾਹੁਣੇ ਆਏ, ਸਾਨੂੰ ਮਿਲਣ ਆਏ ਸੀ, ਸਾਡੇ ਵਿਆਹ ਸੀ ਤੇ ਸਾਡੇ ਪ੍ਰਾਹੁਣੇ ਦੀ ਗੱਡੀ, ਚਾਰ ਬੱਚੇ ਸੀ, ਪਲਟ ਗਈ ਸੀ ਇੱਥੇ।
ਅੱਛਾ, ਨੁਕਸਾਨ ਹੋ ਗਿਆ ਸੀ ਗੱਡੀ ਦਾ।
ਪਲਟ ਗਈ, ਸਾਰਾ ਪਿੰਡ ਪੁੱਛ ਲਓ, ਸ਼ਰੇਆਮ ਕੋਈ ਝੂਠ ਨਹੀਂ ਮਾਰਦੇ ਜੀ।
ਤੇ ਹੁਣ ਕੀ ਮੰਗ ਹੈ ਬਾਈ ਜੀ?
ਹੁਣ ਮੰਗ ਹੈ ਜੀ 18 ਫੁੱਟ ਸੜਕ ਬਣ ਜੇ, 2 ਫੁੱਟ ਨੀਵੀਂ ਬਣ ਜੇ। ਤੇ ਬਣਨ ਵਾਲੀ ਇੱਥੇ ਪਿੰਡ 'ਚ ਵੋਟ ਮੰਗਣੀ ਆ, ਮੇਰੀ ਗਰੰਟੀ ਆ ਕੇ ਦਿਖਾ ਦੇ। ਦੋ ਵਾਰ ਆਪ ਬਾਜ ਦਵਾਈ ਹੈ ਵੀ ਐਸਡੀਐਮ ਸਾਹਿਬ ਬਣਨ ਵਾਲੀ ਆਉਣਗੇ ਤੇ ਝੂਠ ਮਾਰ ਕੇ ਵਗ ਜਾਂਦਾ, ਇੱਥੇ ਪਿੰਡ 'ਚ ਨਹੀਂ ਵੜਨ ਜੋਗਾ ਇਹ ਜਦ ਤੱਕ।
ਠੀਕ ਹੈ।
ਦੋ ਵਾਰ ਝੂਠ ਮਾਰਿਆ ਉਹਨੇ ਵੀ ਆਉਂਗਾ ਮੈਂ 11 ਵਜੇ, ਤੇ ਆ ਕੇ ਮੁੜ ਜਾਂਦਾ, ਸ਼ਹਿਰੋਂ ਹੀ ਮੁੜ ਜਾਂਦਾ, ਇੱਥੇ ਨਹੀਂ ਆਉਂਦਾ, Phusmandi 'ਚ ਨਹੀਂ ਆਉਂਦਾ।
ਠੀਕ ਹੈ। ਕਾਰਨ ਨਾ ਆਉਣ ਦਾ ਕਾਰਨ?
ਪਿੰਡ 'ਚ ਸੜਕ ਬਣਨ ਵਾਲੀ ਜੀ, ਮੰਗਾਂ ਮੰਗਦੇ ਲੋਕ ਉਹਨੂੰ ਘੇਰਦੇ ਨੇ ਥਾਂ ਥਾਂ ਤੇ।
ਅੱਛਾ, ਉਹ ਮੰਗ ਪੂਰੀ ਨਹੀਂ ਹੁੰਦੀ ਫਿਰ ਉਹ।
ਪੂਰੇ ਨਹੀਂ ਕਰਦੇ।
ਹਾਂ, ਪੂਰੀ ਨਹੀਂ ਹੁੰਦੀ, ਪਰ ਦਰੀ ਨਹੀਂ ਵਿਛਾਉਣ ਦਿੰਦੇ ਆਪਾਂ ਧਰਮਸ਼ਾਲਾ 'ਚ ਇਹਨੂੰ।
ਨਾ ਹੀ ਇਹ।
ਤੇ ਮੈਂ ਵੀ ਪੋਲਿੰਗ ਲਾਇਆ ਸੀ ਪਹਿਲੀ ਵਾਰ ਆਮ ਪਾਰਟੀ ਦਾ।
ਅੱਛਾ, ਤੁਸੀਂ ਵੀ ਵੋਟਾਂ ਆਮ ਆਦਮੀ ਨੂੰ ਪਾਈਆਂ ਸੀ?
ਆਮ ਪਾਰਟੀ ਦਾ ਪੋਲਿੰਗ ਮੈਂ ਲਾਇਆ ਸਭ ਤੋਂ ਪਹਿਲਾਂ ਜੀ, ਜਦੋਂ ਭੋਲਾ ਖੜਾ ਸੀ, ਭੋਲਾ ਮਾਨ ਖੜਾ ਸੀ।
ਠੀਕ ਹੈ ਜੀ, ਪਰ ਇਹ ਬੰਦਾ ਕਾਬਲ ਹੈ ਨਹੀਂ।
ਠੀਕ ਹੈ।
ਮੈਂ ਨਾਲੀ ਵੇਲੇ ਜੀਪੀਸੀ ਮੰਗੀ, ਜੀਪੀਸੀ ਇੱਕ ਘੰਟੇ ਬਾਅਦ ਦੇ ਕੇ ਲੈ ਗਿਆ ਪੁੱਠੀ ਮੁੜ ਕੇ, ਤੇਲ ਸਾਰਾ 10 ਲੀਟਰ ਪਾਇਆ ਸੀ ਇਹਨੇ।
ਠੀਕ ਹੈ।
ਇਹ ਮੂੰਹ ਤੇ ਗੱਲ ਕਰੀ ਸੀ ਵੀ ਸਾਡੇ ਕੋਲ ਪੁਲ ਤੇ ਜਾ ਕੇ ਕਹਿੰਦਾ ਮੈਂ ਸਾਰੇ ਗੇੜਾ ਮਾਰ ਕੇ ਆਇਆ, ਸਾਡੇ ਪੁਲ ਦੇ ਨਾਕੇ ਤੇ ਬੰਨੇ ਤੇ ਆਏ ਨਹੀਂ ਸੀ ਬਣਾਂਵਾਲੀ। ਝੂਠ ਮਾਰਦਾ ਰਿਹਾ, ਉੱਥੋਂ ਭੱਲਣਵਾੜੇ ਤੋਂ ਪਰਾਂ ਨੂੰ ਮੁੜ ਗਿਆ, ਕਹਿੰਦਾ Phusmandi ਸਰਵਾ ਕਰਕੇ ਆਇਆ, ਪੁਲ ਤੇ ਜਾ ਕੇ ਸਰਵਾ ਕਹਤਾ ਇਹਨੇ।
ਠੀਕ ਹੈ। ਬਿਲਕੁਲ ਬਾਈ ਜੀ ਕਿਤੇ ਨਾ ਕਿਤੇ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਆ, ਕਿਉਂਕਿ ਜਿਹੜੇ ਕੰਮ ਹੈ ਜਿਹੜੇ ਇਸ ਪਿੰਡ ਦੇ ਨਹੀਂ ਹੋਏ, ਤਾਂ ਜਦੋਂ ਗੁਰਪ੍ਰੀਤ ਸਿੰਘ ਬਣਾਂਵਾਲੀ ਇਸ ਪਿੰਡ 'ਚ ਆਉਣਗੇ ਤਾਂ ਲੋਕ ਜਵਾਬ ਹੈ ਜਿਹੜਾ ਇਹਨਾਂ ਗੱਲਾਂ ਦਾ ਜ਼ਰੂਰ ਮੰਗਣਗੇ। ਤੇ ਆਪਾਂ ਅੱਗੇ ਚੱਲਦੇ ਹਾਂ, ਹੋਰ ਪਿੰਡ ਵਾਸੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਅੱਗੇ।
ਨਾਲ ਖੜ ਜਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਤਾਰਾ ਚੰਦ ਹੈ ਜੀ।
ਇਹ ਸੜਕ ਨੂੰ ਲੈ ਕੇ ਤੁਹਾਡੀ ਕੀ ਮੰਗ ਹੈ ਜੀ? ਸੜਕ ਦੇ ਕਾਫੀ ਹਾਲਾਤ ਹੈ ਜਿਹੜੇ ਖਰਾਬ ਨੇ।
ਸਾਡੀ ਤਾਂ ਮੰਗ ਇਹ ਹੈ ਵੀ ਇਹ ਸੜਕ ਬਣਨੀ ਚਾਹੀਦੀ ਹੈ, ਜ਼ਰੂਰ ਬਣਨੀ ਚਾਹੀਦੀ ਹੈ। ਮਿਹਨਤ ਕਰਦੇ ਆ ਸਰਕਾਰ ਅੱਗੇ, ਪਰ ਇਹ ਸੜਕ ਬਣ ਜੇ ਚੰਗਾ ਹੀ ਹੈ ਜੀ, ਨਹੀਂ ਵੱਡਾ ਹਾਦਸਾ ਹੋ ਸਕਦਾ ਜੀ ਇੱਥੇ। ਕਦੋਂ ਵੀ ਹੋ ਸਕਦਾ, ਰਾਤ ਬਰਾਤ ਹਨੇਰੇ ਸਵੇਰੇ ਕਦੋਂ ਵੀ ਹਾਦਸਾ ਹੋ ਸਕਦਾ। ਸਰਕਾਰ ਅੱਗੇ ਇਹ ਬੇਨਤੀ ਹੈ ਵੀ ਇਹ ਸੜਕ ਦੀ ਸਾਡੀ ਮੰਗ ਇਹ ਪੂਰੀ ਕਰੋ ਜੀ, ਜ਼ਰੂਰ ਕਰੋ ਜੀ।
ਠੀਕ ਹੈ। ਹਾਂ, ਜਿਵੇਂ ਬਜ਼ੁਰਗਾਂ ਨੇ ਵੀ ਦੱਸਿਆ ਕਿ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ, ਤੇ ਵਾਕਈ ਇਹ ਗੱਲ ਸੜਕ ਦੀ ਹੈਗੀ ਹੈ, ਕਿਉਂਕਿ ਇੱਕ ਪਾਸਾ ਸੜਕ ਦਾ ਜਿਹੜਾ ਪੂਰੀ ਤਰ੍ਹਾਂ ਨਾਲ ਖਤਮ ਹੈ ਜਿਹੜਾ ਹੋ ਚੁੱਕਿਆ ਹੈ, ਤੇ ਇਹ ਸੜਕ ਹੈ ਕਿਸੇ ਵੱਡੇ ਹਾਦਸੇ ਦੀ ਸਿਰਫ ਉਡੀਕ ਦੇ ਵਿੱਚ ਹੀ ਹੈਗੀ ਹੈ, ਸਿਰਫ ਉਡੀਕ ਕਰ ਰਹੀ ਹੈ ਵੱਡੇ ਹਾਦਸਾ ਹੋਣ ਦੀ। ਤਾਂ ਅਸੀਂ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹ ਸੜਕ ਦਾ ਜਿਹੜਾ ਇੱਕ ਵਾਰੀ ਜ਼ਰੂਰ ਪੂਰਨਾ ਪਾਇਆ ਜਾਵੇ, ਜ਼ਰੂਰ ਇਸ ਤੇ ਮਿੱਟੀ ਪਾ ਕੇ ਇਸ ਨੂੰ ਬਣਾਇਆ ਜਾਵੇ, ਕਿਉਂਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਸਕੂਲੀ ਬੱਸਾਂ ਜਾਂ ਫਿਰ ਹੋਰ ਟ੍ਰੈਫਿਕ, ਕਣਕ ਦੀਆਂ ਟਰਾਲੀਆਂ ਆਦਿ ਵੀ ਹੁਣ ਸੀਜ਼ਨ ਦੇ ਵਿੱਚ ਟੱਪਣਗੀਆਂ ਤੇ ਟੱਪਦੀਆਂ ਵੀ ਨੇ, ਜਿਸ ਕਾਰਨ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਜਿਹੜਾ ਹੋ ਸਕੇ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕੰਨਾਂ ਤੱਕ ਇਹ ਵੀਡੀਓ ਜਿਹੜੀ ਜ਼ਰੂਰ ਪਹੁੰਚੇ, ਜੋ ਕਿ ਵੱਡੇ ਵੱਡੇ ਦਾਅਵੇ ਵਿਕਾਸ ਕਾਰਜਾਂ ਦੇ ਸਰਕਾਰਾਂ ਕਰਦੀਆਂ, ਤਾਂ ਉਹਨਾਂ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਵਿਕਾਸ ਕਾਰਜ ਇਹ ਕਿੱਥੋਂ ਤੱਕ ਹੋਏ ਨੇ ਤੇ ਕਿੱਥੋਂ ਤੱਕ ਗਰਾਊਂਡ ਲੈਵਲ ਤੇ ਸੀਮਤ ਹੈ ਜਿਹੜੇ ਹੈਗੇ ਆ। ਤਾਂ ਇਸੇ ਨਾਲ ਹੀ ਆਪਾਂ ਮਿਲਦੇ ਹਾਂ ਅੱਗੇ ਕਿਸੇ ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ sardulgarh ਤੋਂ ਖਾਸ ਰਿਪੋਰਟ।